ਅੱਜ ਦੇ ਰਾਵਣ ਇਹੀ ਨੇ, ਪੰਜਾਬ ਵਿਰੋਧੀ ਰਾਵਣ ਇਹੀ ਨੇ। ਦੁਕਾਨਦਾਰ
ਤਾਂ ਪੂਰੇ ਭਾਰਤ ਦੇ ਵਿੱਚ ਬਦੀ ਤੇ ਨੇਕੀ ਦੀ ਅੱਛਾਈ ਦਾ ਤਿਉਹਾਰ ਦੁਸ਼ਹਿਰਾ ਮਨਾਇਆ ਜਾ ਰਿਹਾ ਸੀਗਾ। ਦੂਜੇ ਪਾਸੇ ਸੂਬੇ ਦੇ ਮੁੱਖ ਮੰਤਰੀ ਦੇ ਹਲਕੇ ਦੇ ਵਿੱਚ ਹੀ ਉਸ ਦਾ ਪੁਤਲਾ ਫੂਕਿਆ ਜਾ ਰਿਹਾ ਸੀ। ਬਾਜ਼ਾਰਾਂ ਦੇ ਵਿੱਚ ਪੁਤਲੇ ਨੂੰ ਲਿਜਾ ਕੇ ਜਲੂਸ ਕੱਢਿਆ ਜਾ ਰਿਹਾ ਸੀ। ਇਹ ਖਬਰ ਹਾਲਾਂਕਿ ਅਸੀਂ 2 ਦਿਨ ਬਾਅਦ ਵਿਖਾ ਰਹੇ ਹਾਂ, ਕਿਉਂਕਿ ਸਾਡੇ ਤੱਕ ਪਹੁੰਚੀ ਨਹੀਂ। ਕੋਸ਼ਿਸ਼ਾਂ ਹੋਈਆਂ ਕਿ ਇਹ ਖਬਰ ਨਾ ਵਿਖਾਈ ਜਾਵੇ, ਪਰ ਆਵਾਮ ਤੱਕ ਹਰੇਕ ਅੱਛੀ ਤੇ ਦੱਸਣ ਵਾਲੀ ਕਿ ਸਰਕਾਰਾਂ ਦੇ ਕੰਮ ਅਜਿਹੇ ਨੇ, ਖਬਰ ਪਹੁੰਚਾਣੀ ਜ਼ਰੂਰੀ ਹੁੰਦੀ ਹੈ। ਪਹਿਲਾਂ ਤੁਸੀਂ ਵੇਖੋ ਆਹ ਤਸਵੀਰਾਂ, ਜਿਸ ਦੇ ਵਿੱਚ ਸੜਕ ਦੇ ਉੱਪਰ ਨਾਅਰੇਬਾਜ਼ੀ ਕਰਦੇ ਹੋਏ ਪੰਜ ਮਕੋਠੇ ਲਗਾ ਕੇ ਇੱਕ ਜਲੂਸ ਕੱਢਿਆ ਜਾ ਰਿਹਾ ਹੈ।
ਅੱਜ ਦੇ ਰਾਵਣ ਇਹੀ ਨੇ, ਪੰਜਾਬ ਵਿਰੋਧੀ ਰਾਵਣ ਇਹੀ ਨੇ, ਦੁਕਾਨਦਾਰ ਵਿਰੋਧੀ ਰਾਵਣ ਇਹੀ ਨੇ, ਕਿਸਾਨ ਵਿਰੋਧੀ ਰਾਵਣ ਇਹੀ ਨੇ, ਰੁਜ਼ਗਾਰ ਵਿਰੋਧੀ ਰਾਵਣ ਇਹੀ ਨੇ।
ਬੇਰੁਜ਼ਗਾਰੀ ਪਰੇਸ਼ਾਨ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਅੱਜ ਦੇ ਰਾਵਣ ਮੁਰਦਾਬਾਦ! ਅੱਜ ਦੇ ਰਾਵਣ ਮੁਰਦਾਬਾਦ!
ਇਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ arvindkejriwal, munishshsodia ਤੇ ਪੰਜਾਬ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਤਸਵੀਰ ਹੈ ਤੇ ਹਰਜੋਤ ਬੈਂਸ ਸਿੱਖਿਆ ਮੰਤਰੀ ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੀ ਤਸਵੀਰ ਹੈਗੀ ਹੈ। ਸੋ ਇਹ ਬੇਰੁਜ਼ਗਾਰ ਕਾਫੀ ਲੰਬੇ ਸਮੇਂ ਤੋਂ ਧਰਨਾ ਦੇ ਰਹੇ ਸੀਗੇ, ਮੁਜ਼ਾਹਰੇ ਕਰ ਰਹੇ ਸੀਗੇ ਤੇ ਅੱਜ ਦੁਸ਼ਹਿਰੇ ਦੇ ਮੌਕੇ ਦੇ ਉੱਪਰ ਇਹਨਾਂ ਵੱਲੋਂ ਇਹਨਾਂ ਦੇ ਪੁਤਲੇ ਫੂਕੇ ਗਏ ਤੇ ਕਿਹਾ ਗਿਆ ਕਿ ਇਹੀ ਹੈ ਅੱਜ ਦੇ ਰਾਵਣ। ਤੁਸੀਂ ਇਸ ਖਬਰ ਨੂੰ ਵੇਖ ਰਹੇ ਹੋ, ਤੁਸੀਂ ਕੀ ਇਤਫਾਕ ਰੱਖਦੇ ਹੋ ਇਸ ਗੱਲ ਤੋਂ ਕਿ ਪੰਜਾਬ ਸਰਕਾਰ ਦੇ ਕੀਤੇ ਹੋਏ ਵਾਅਦੇ ਇੰਨੇ ਕੁ ਹੀ ਕਾਬਲ ਨੇ ਤਾਂ ਜੋ ਅਜਿਹਾ ਸਲੂਕ ਹੋ ਰਿਹਾ? ਆਓ ਸੁਣਦੇ ਹਾਂ ਇਹਨਾਂ ਬੇਰੁਜ਼ਗਾਰਾਂ ਨੇ ਕੀ ਕਿਹਾ।
ਸੁਖਵਿੰਦਰ, ਲਗਾਤਾਰ ਤੁਹਾਨੂੰ ਸੰਗਰੂਰ ਦੇ ਵਿੱਚ ਦੇਖ ਰਹੇ ਹਾਂ, 3.5 ਸਾਲ ਹੋ ਗਏ, ਧਰਨੇ ਵੀ ਲਾਏ, ਲਾਠੀ ਚਾਰਜ ਵੀ ਹੋਏ, ਚੁੰਨੀਆਂ ਵੀ ਲੱਥੀਆਂ, ਪੱਗਾਂ ਵੀ ਲੱਥੀਆਂ, ਪਰ ਅੱਜ ਫੇਰ ਤੁਸੀਂ ਰਾਵਣ ਦੀ ਜਗ੍ਹਾ ਤੇ ਸਰਕਾਰ ਦਾ ਪੁਤਲਾ, ਕੀ ਕਾਰਨ?
ਪਹਿਲੀ ਗੱਲ ਤੇ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਅਸੀਂ ਪੰਜਾਬ ਦੇ ਵਸਨੀਕ ਹਾਂ, ਉਹਨਾਂ ਗੁਰੂਆਂ ਦੇ, ਕਰਤਾਰ ਸਿੰਘ ਸਰਾਭੇ, ਭਗਤ ਸਿੰਘ ਉਹਨਾਂ ਦੇ ਵਾਰਸ ਹਾਂ ਕਿ ਜਿਨ੍ਹਾਂ ਨੇ ਲੰਬਾ ਸਮਾਂ ਜੇਲ੍ਹਾਂ 'ਚ ਰਹਿ ਕੇ ਸੰਘਰਸ਼ ਕੀਤਾ। ਅਸੀਂ ਤਾਂ ਧਰਤੀ ਤੇ ਸੰਘਰਸ਼ ਕਰ ਰਹੇ ਹਾਂ, ਸਾਨੂੰ ਇਹ ਸਾਡੇ ਵਿਰਾਸਤ 'ਚੋਂ ਮਿਲੀ ਹੈ। ਤੇ ਲਾਹਨਤ ਸਰਕਾਰ ਨੂੰ ਹੈ ਕਿ 3.5 ਸਾਲਾਂ ਦੇ ਵਿੱਚ ਜੇ ਇਹ ਬੇਰੁਜ਼ਗਾਰ ਆਪਣੀਆਂ ਪੋਸਟਾਂ ਮੰਗ ਰਹੇ ਹੈ, ਸਿੱਖਿਆ ਦੇ ਵਿੱਚ ਇੱਕ ਵੀ ਪੋਸਟ ਨਹੀਂ ਕੱਢੀ, ਸਿਹਤ ਦੇ ਵਿੱਚ ਨਹੀਂ ਕੱਢੀ, ਉਮਰ ਹੱਦ ਛੋੜ ਨਹੀਂ ਦਿੱਤੀ, 55% ਰੱਦ ਨਹੀਂ ਕੀਤੀ, ਕੋਈ ਵੀ ਭਰਤੀ ਨਹੀਂ ਕੀਤੀ, ਸਗੋਂ ਪਿਛਲੀਆਂ ਰੱਦ ਕੀਤੀਆਂ ਨੇ। ਤਾਂ ਇਹ ਲਾਹਨਤ, ਇਹ ਸਵਾਲ ਸਰਕਾਰ ਨੂੰ ਬਣਦਾ ਹੈ, ਜਿਹੜੀ ਸੁਣਨਾ ਨਹੀਂ ਚਾਹੁੰਦੀ। ਤਾਂ ਅਸੀਂ ਇਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦੇ ਵਿੱਚ ਅੱਜ ਬਾਜ਼ਾਰ ਦੇ ਵਿੱਚ, ਸੰਗਰੂਰ ਦੇ ਵਿੱਚ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਪੰਜਾਬ, ਸਾਡੇ ਖਜ਼ਾਨੇ ਨੂੰ ਚੂੰਡਣ ਵਾਲੇ ਦਿੱਲੀ ਵਾਲੇ ਦੋ ਲੁਟੇਰੇ ਕੇਜਰੀਵਾਲ ਤੇ ਸਿਸੋਦੀਆ, ਉਹਨਾਂ ਦੇ ਪੁਤਲੇ ਲੈ ਕੇ ਬਾਜ਼ਾਰ ਚੋਂ ਲੰਘੇ ਆ ਤੇ ਲੋਕਾਂ ਨੇ ਸਾਡੀ ਇਸ ਗੱਲ ਤੇ ਹੁੰਗਾਰਾ ਭਰਿਆ ਕਿ ਵਾਕਈ ਅਸੀਂ ਇਹ ਗੱਲ ਸਪਸ਼ਟ ਹੋ ਗਈ ਹੈ ਕਿ ਅੱਜ ਦੇ ਰਾਵਣ ਕਿਸਾਨਾਂ ਦੇ ਵਿਰੋਧੀ, ਪੰਜਾਬ ਦੇ ਵਿਰੋਧੀ, ਦੁਕਾਨਦਾਰਾਂ ਦੇ ਵਿਰੋਧੀ, ਬੇਰੁਜ਼ਗਾਰਾਂ ਦੇ ਵਿਰੋਧੀ, ਸਿੱਖਿਆ ਦੇ ਵਿਰੋਧੀ, ਸਿਹਤ ਦੇ ਵਿਰੋਧੀ, ਇਹੀ ਪੰਜੇ ਰਾਵਣ ਨੇ। ਇਹਨਾਂ ਨੂੰ ਰਾਵਣ ਮੰਨਦੇ ਆ। ਤਾਂ ਕਰਕੇ ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਦੱਸਣ ਵਾਸਤੇ ਆਏ ਸੀ, ਜਿਨ੍ਹਾਂ ਨੇ ਸੰਗਰੂਰ ਦੇ ਵਿੱਚ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਕਿਲ੍ਹਾ ਕਿਹਾ ਜਾਂਦਾ, ਗੜ੍ਹ ਕਿਹਾ ਜਾਂਦਾ, ਰਾਜਨੀਤੀ ਰਾਜਧਾਨੀ ਕਿਹਾ ਜਾਂਦਾ, ਉਸ ਰਾਜਧਾਨੀ ਦੇ ਵਿੱਚੋਂ ਸਾਨੂੰ ਬਹੁਤ ਵਧੀਆ ਸ਼ਹਿਰ ਦੇ ਵਿੱਚੋਂ ਲੋਕਾਂ ਨੇ ਸਹਿਯੋਗ ਕੀਤਾ, ਜਿਹਦੇ ਤੋਂ ਇਹ ਗੱਲ ਸਪਸ਼ਟ ਹੈ ਕਿ ਲੋਕ ਹੁਣ ਜਾਗੇ ਹੈ। ਹੁਣ ਲੋਕਾਂ ਨੂੰ ਅਕਲ ਆ ਗਈ ਹੈ, ਲੋਕ ਆਪਣੀ ਗਲਤੀ ਆਉਣੇ ਸਮੇਂ ਦੇ ਵਿੱਚ ਸੁਧਾਰਨਗੇ। ਜਿਹੜੇ ਪਹਿਲਾਂ ਕੰਡੇ ਬੀਜੇ ਸੀ, ਜਿਹੜੇ ਝਾਫੇ ਸਹੇੜੇ ਸੀ, ਉਹ ਪੱਟਣਗੇ ਆਉਂਦੇ ਟਾਈਮ ਦੇ ਵਿੱਚ। ਤੇ ਇਹੀ ਗੱਲ ਦੱਸਣ ਵਾਸਤੇ ਅਸੀਂ ਲੋਕਾਂ ਨੂੰ ਆਏ ਸੀ ਕਿ ਸਿੱਖਿਆ ਤੇ ਸਿਹਤ ਦੇ ਵਿੱਚ ਕੋਈ ਭਰਤੀ ਨਹੀਂ ਕੀਤੀ। ਪੰਜਾਬ ਦੇ ਅੱਜ ਦੇ ਰਾਵਣ ਜੇ ਮੰਨੀਏ ਬਦੀ ਦਾ ਪ੍ਰਤੀਕ, ਤਾਂ ਇਹ ਲੋਕਾਂ ਨੇ ਉਹਨਾਂ ਦਾ ਪੁਤਲਾ ਫੂਕਿਆ ਜੀ।
ਜਾਵੇ ਅੱਜ ਤੁਸੀਂ ਪੁਤਲਾ ਫੂਕਣਾ ਰਾਵਣ ਦੀ ਜਗ੍ਹਾ ਤੇ, ਕਿਹਦਾ ਕਿਹਦਾ ਪੁਤਲਾ ਫੂਕ ਰਹੇ ਹੋ?
ਰਾਵਣ ਦੀ ਜਗ੍ਹਾ ਤੇ ਅੱਜ ਦਾ ਮੌਜੂਦਾ ਰਾਵਣ ਜੋ ਪੰਜਾਬ ਦਾ ਮੁੱਖ ਮੰਤਰੀ ਹੈ ਭਗਵੰਤ ਮਾਨ, ਉਸ ਦੇ ਨਾਲ ਉਹਦੇ ਜਿਹੜੇ ਸਿਰ ਹੁੰਦੇ ਸੀ, ਸਿਰ ਰੂਪੀ ਉਹਦੀ ਸਾਰੀ ਮੰਤਰੀ ਮੰਡਲ, ਉਹ ਸਾਰੇ ਹੀ ਸਿਰ ਉਹਦੇ ਬਣ ਚੁੱਕੇ ਆ। ਵੱਡੇ ਰਾਵਣ ਇਹਦੋਂ ਵੀ ਉੱਤੇ ਵੱਡੇ ਰਾਵਣ ਬੈਠੇ ਆ, ਚਾਹੇ ਉਹ ਜਿਹੜਾ ਕੇਜਰੀਵਾਲ ਹੋਵੇ, ਚਾਹੇ ਮਨੀਸ਼ ਸਿਸੋਦੀਆ ਹੋਵੇ, ਪੰਜਾਬ ਨੂੰ ਖਾ ਗਿਆ। ਦੈਂਤ ਹੀ ਇੱਕ ਆਪਾਂ ਕਹਿੰਦੇ ਹੁੰਦੇ ਸੀ ਰਾਵਣ ਇੱਕ ਦੈਂਤ ਆ ਜਿਹੜਾ ਹੈਗਾ ਸੀਗਾ। ਅੱਜ ਦੇ ਦੈਂਤ ਜਿਹੜੇ ਹੈਗੇ ਵਾਕਈ ਇਹ ਪੰਜਾਬ ਖਾ ਗਏ, ਰੁਜ਼ਗਾਰ ਖਾ ਗਏ, ਸਾਰਾ ਕੁਝ ਖਾ ਗਏ। ਇੱਥੋਂ ਦਾ ਜਿਹੜਾ ਸਾਰਾ ਸੀਗਾ ਐਕਸਾਈਜ਼ ਸਭ ਕੁਝ ਖਾ ਗਏ। ਅੱਜ ਉਹਨਾਂ ਦਾ ਜਿਹੜਾ ਹੈਗਾ ਪੂਰੇ ਸ਼ਹਿਰ ਦੇ ਵਿੱਚ ਜਲੂਸ ਕੱਢ ਕੇ ਰਾਵਣ ਰੂਪੀ ਜਿਹੜੇ ਅੱਜ ਦੇ ਰਾਵਣ ਆ, ਮੁੱਖ ਮੰਤਰੀ ਦੇ ਮੰਤਰੀ ਮੰਡਲ ਤੇ ਉਹਨਾਂ ਦੀ ਜਿਹੜੀ ਸਾਰੀ ਟੀਮ ਦਿੱਲੀ ਵਾਲੀ, ਉਹਨਾਂ ਸਾਰਿਆਂ ਦਾ ਪੁਤਲਾ ਫੂਕਿਆ ਗਿਆ।
ਸਾਡੀ ਉਮਰਾਂ ਵੀ ਖਾ ਗਏ। ਮੰਗਾਂ ਨੇ ਤੁਹਾਡੀਆਂ?
ਸਾਡੀਆਂ ਮੰਗਾਂ ਬਹੁਤ ਹੀ ਥੋੜ੍ਹੀਆਂ ਜਿਹੀਆਂ ਮੰਗਾਂ। ਅਸੀਂ ਰੁਜ਼ਗਾਰ ਮੰਗਦੇ ਆ, ਸਾਨੂੰ 4 ਸਾਲ ਹੋ ਗਏ ਰੁਜ਼ਗਾਰ ਮੰਗਦਿਆਂ ਨੂੰ। ਸਿੱਖਿਆ ਮਹਿਕਮੇ ਦੇ ਵਿੱਚ ਇੱਕ ਭਰਤੀ ਨਹੀਂ ਦਿੱਤੀ ਗਈ, ਚਾਹੇ ਉਹ ਈਟੀਟੀ ਹੋਵੇ, ਮਾਸਟਰ ਕੇਡਰ ਹੋਵੇ, ਚਾਹੇ ਲੈਕਚਰਰ ਹੋਵੇ, ਅਸੀਂ ਉਹਦਾ ਇਸ਼ਤਿਹਾਰ ਮੰਗਦੇ ਆ। ਨਾਲ ਸਿਹਤ ਮਹਿਕਮੇ ਦੇ ਵਿੱਚ ਇਸ਼ਤਿਹਾਰ ਮੰਗਦੇ ਆ। ਮਾਸਟਰ ਕੇਡਰ ਦੀ ਜਿਹੜੀ ਭਰਤੀ ਹੈ, ਇੱਕ 55% ਦੀ ਬੇਤੁਕੀ ਸ਼ਰਤ ਇਹਨਾਂ ਵੱਲੋਂ ਲਾਈ ਗਈ ਆ। ਅੱਜ ਤੱਕ ਜਿਹੜੀ ਬੀਐਡ ਉਹ 45% ਤੇ ਹੋ ਰਹੀ ਹੈ। ਅਸੀਂ ਉਹ ਬੇਤੁਕੀ ਸ਼ਰਤ ਦਾ ਵਿਰੋਧ ਕਰਦੇ ਕਿ ਰੱਦ ਕੀਤੀ ਜਾਵੇ। ਓਵਰੇਜ ਹੋ ਚੁੱਕੇ ਆ ਜਿਹੜੇ, ਮੁੱਖ ਮੰਤਰੀ ਉਹਨਾਂ ਦਾ ਨਾਂ ਵਰਤ ਵਰਤ ਕੇ ਸਟੇਜਾਂ ਤੋਂ ਬੋਲਦਾ ਸੀਗਾ, ਕਠਾਨ ਕਰਦਾ ਸੀਗਾ ਪੁਰਾਣੇ ਮੁੱਖ ਮੰਤਰੀਆਂ ਦੇ, ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਹੋਣ, ਚਾਹੇ ਕੈਪਟਨ ਅਮਰਿੰਦਰ ਸਿੰਘ ਹੋਣ, ਚਾਹੇ ਢੀਂਡਸਾ ਹੋਵੇ, ਵੀ ਇਹ ਬੇਰੁਜ਼ਗਾਰ ਜਿਹੜੇ ਐਡੀ ਉਮਰ ਦੇ ਹੋ ਕੇ ਇਲੈਕਸ਼ਨ ਲੜਦੇ ਫਿਰਦੇ ਆ, ਤਾਂ ਤੁਸੀਂ ਜਿਹੜੇ ਬੇਰੁਜ਼ਗਾਰ ਆ ਕਿਵੇਂ ਓਵਰੇਜ ਹੋ ਗਏ? ਤਾਂ ਅੱਜ ਉਹੀ ਓਵਰੇਜ ਲੋਕ ਜਿਹੜੇ ਹੈਗੇ ਉਹਨਾਂ ਨੂੰ ਮੌਕਾ ਦੇਣ ਤੋਂ ਭੱਜ ਰਿਹਾ। ਇਹ ਮੰਗਾਂ ਦੇ ਨਾਲ ਅਸੀਂ ਲੜ ਰਹੇ ਹਾਂ। ਇੱਕ ਲੈਕਚਰਰ ਦੀ ਭਰਤੀ ਦਾ ਇਸ਼ਤਿਹਾਰ ਸੀਗਾ, 343 ਭਰਤੀ ਕਾਂਗਰਸ ਦੀ ਸੀ, ਰੱਦ ਕਰਤੀ, ਨਵੇਂ ਸਿਰੇ ਤੋਂ ਭਰਤੀ ਨਹੀਂ ਦਿੱਤੀ ਜਾ ਰਹੀ। ਉਹ ਭਰਤੀ ਮੰਗ ਰਿਹਾ ਕਿ ਦੁਬਾਰਾ ਤੋਂ ਭਰਤੀ ਦਾ ਇਸ਼ਤਿਹਾਰ ਦਿੱਤਾ ਜਾਵੇ। ਆਰਟ ਐਂਡ ਕਰਾਫਟ ਦੀਆਂ 250 ਪੋਸਟਾਂ ਹੈ, ਉਹਨਾਂ ਦਾ ਅਸੀਂ ਮੰਗ ਕਰਦੇ ਹਾਂ ਕਿ 250 ਪੋਸਟਾਂ ਜਿਹੜੀਆਂ ਸਾਰਾ ਕੁਝ ਹੋ ਚੁੱਕਿਆ, ਸਿਰਫ ਪੇਪਰ ਲੈਣਾ, ਉਹਦਾ ਜਲਦੀ ਪੇਪਰ ਲਿਆ ਜਾਵੇ। ਮਲਟੀਪਰਪਸ ਹੈਲਥ ਵਰਕਰ ਮੇਲ ਜਿਹੜੀ ਹੈਗੀ ਆ, ਉਹਦੀ ਅਸਾਮੀ ਆਈ, ਉਹਨੇ ਜੋ ਉਮਰ ਹੱਦ ਛੋੜ ਦਿੱਤੀ ਜਾਵੇ।
ਸੁਣੀ ਤੁਸੀਂ ਇਹਨਾਂ ਦੀ ਗੱਲਬਾਤ ਤੇ ਤੁਹਾਨੂੰ ਦੱਸ ਦਈਏ ਕਿ ਉਹ ਵੀ ਸਮਾਂ ਸੀਗਾ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਕਿ ਵਿਦੇਸ਼ਾਂ ਚੋਂ ਅੰਗਰੇਜ਼ ਇੱਥੇ ਨੌਕਰੀਆਂ ਕਰਨ ਵਾਸਤੇ ਆਉਣਗੇ। ਜੇ ਕਿਸੇ ਅੰਗਰੇਜ਼ ਨੂੰ ਨੌਕਰੀ ਮਿਲੀ ਹੁੰਦੀ ਤਾਂ ਹੁਣ ਤੱਕ ਮੀਡੀਆ ਦੇ ਵਿੱਚ ਖੂਬ ਚਰਚਾ ਹੋ ਜਾਣੀ ਸੀ, ਬਾਰ-ਬਾਰ ਉਹਦੀਆਂ ਬਾਈਟਾਂ ਚੱਲਣੀਆਂ ਸੀਗੀਆਂ ਕਿ ਪੰਜਾਬ ਸਰਕਾਰ ਦੇ ਅਧੀਨ ਅਸੀਂ ਅੰਗਰੇਜ਼ ਕੰਮ ਕਰ ਰਹੇ ਹਾਂ। ਚਲੋ ਖੈਰ, ਇਸ ਗੱਲ ਤੋਂ ਪੰਜਾਬੀਆਂ ਨੂੰ ਥੋੜ੍ਹੀ ਜਿਹੀ ਰਾਹਤ ਜ਼ਰੂਰ ਮਿਲੀ ਹੈ। ਜਦੋਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਸੀ ਕਿ ਅੰਗਰੇਜ਼ ਪੰਜਾਬ ਵਿੱਚ ਆ ਕੇ ਨੌਕਰੀਆਂ ਕਰਿਆ ਕਰਨਗੇ, ਤਾਂ ਪੰਜਾਬੀ ਚਿੰਤਾ 'ਚ ਪੈ ਗਏ ਸੀ, ਭਾਈ ਉਹਨਾਂ ਅੰਗਰੇਜ਼ਾਂ ਨਾਲ ਗੱਲ ਕਿਵੇਂ ਕਰਾਂਗੇ, ਸਾਨੂੰ ਵੀ ਅੰਗਰੇਜ਼ੀ ਵਧੀਆ ਤਰੀਕੇ ਨਾਲ ਸਿੱਖਣੀ ਪੈਣੀ ਹੈ। ਪੇਂਡੂ ਖੇਤਰਾਂ ਵਿੱਚ ਖਾਸ ਕਰ ਇਸ ਗੱਲ ਦਾ ਬਹੁਤ ਖੌਫ ਸੀਗਾ ਕਿ ਜਦੋਂ ਅੰਗਰੇਜ਼ ਇੱਥੇ ਕੰਮ ਕਰਨਗੇ ਤਾਂ ਅੰਗਰੇਜ਼ਾਂ ਨਾਲ ਗੱਲ ਕਿਵੇਂ ਕਰਨੀ ਹੈ। ਪਰੰਤੂ ਕਿੰਨੇ ਕੁ ਅੰਗਰੇਜ਼ ਆਏ ਆ, ਤੁਸੀਂ ਵੀ ਸਮਝਦੇ ਹੋ। ਇੱਕ ਝਾਤ ਉਸੇ ਬਾਈਟ ਦੇ ਉੱਪਰ ਜੋ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਵੱਲੋਂ ਬੋਲਿਆ ਗਿਆ ਸੀ।
ਦੀਆਂ ਪਲੈਨਿੰਗਾਂ ਕਰ ਰਹੇ ਹਾਂ ਕਿ ਇੱਥੇ ਅੰਗਰੇਜ਼ ਨੌਕਰੀਆਂ ਮੰਗਣ ਆਇਆ ਕਰਨਗੇ, ਕਿ ਅਸੀਂ ਇਸ ਤਰ੍ਹਾਂ ਦੀਆਂ ਪਲੈਨਿੰਗਾਂ ਕਰ ਰਹੇ ਹਾਂ ਕਿ ਇੱਥੇ ਅੰਗਰੇਜ਼ ਨੌਕਰੀਆਂ ਮੰਗਣ ਆਇਆ ਕਰਨਗੇ ਕਿ
ਅੱਜ ਦੇ ਰਾਵਣ ਇਹੀ ਨੇ ਪੰਜਾਬ।
ਸੋ ਕਿੰਜ ਲੱਗ ਰਿਹਾ ਹੈ ਪੰਜਾਬ ਸਰਕਾਰ ਦਾ 3 ਸਾਲਾਂ ਦਾ ਕਾਰਜਕਾਲ? ਤੁਸੀਂ ਕਮੈਂਟ ਰਾਹੀਂ ਵੀ ਦੱਸ ਸਕਦੇ ਹੋ।